ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਾਵਾਂਗੇ ਬਾਂਹ ਦੀ ਕਾਟ। ਦੇਖੋ, ਆਪਣਾ ਮੋਢਾ ਹੈਗਾ ਸਾਢੇ ਅੱਠ ਇੰਚ ਤਿਆਰ ਕਮੀਜ਼ ਦਾ, ਆਪਾਂ ਅੱਧਾ ਇੰਚ ਘਟਾ ਕੇ ਲੈਣਾ। ਜਿੰਨਾ ਵੀ ਤੁਹਾਡਾ ਮੋਢਾ ਤਿਆਰ ਆ, ਉਸ ਤੋਂ ਆਪਾਂ ਅੱਧਾ ਇੰਚ ਘਟਾ ਕੇ ਲੈਣਾ। ਨੀਚੇ ਨੂੰ ਕੀਤਾ ਦੇਖੋ ਜੀ ਆਪਾਂ ਤਿੰਨ ਇੰਚ ਡਾਊਨ। ਦੇਖੋ ਜੀ, ਹੁਣ ਸਾਢੇ ਅੱਠ ਹੋ ਗਿਆ। ਜਦੋਂ ਆਪਾਂ ਸਿੱਧਾ ਮਿਣਦੇ ਆ ਤਾਂ ਉਹ ਅੱਠ ਰਹਿ ਜਾਂਦਾ। ਇਸ ਤਰ੍ਹਾਂ ਇਸ ਤਰ੍ਹਾਂ ਜੀ ਆਪਣੀ ਬਾਂਹ ਪੂਰੀ ਆ ਜਾਂਦੀ ਆ। ਤੇ ਉੱਪਰੋਂ ਆਪਾਂ ਢਾਈ ਇੰਚ ਦਾ ਨਿਸ਼ਾਨ ਲਾ ਕੇ ਨੀਚੇ ਨੂੰ ਆਪਾਂ ਸਕੇਲ ਦੇ ਨਾਲ ਇਸ ਤਰ੍ਹਾਂ ਤਿਰਛੀ ਲਾਈਨ ਬਣਾ ਲੈਣੀ ਆ। ਇੰਚੀ ਟੇਪ ਨੂੰ ਫੋਲਡ ਕਰਕੇ ਇਹਦਾ ਆਪਾਂ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਦੇਖੋ ਜੀ, ਆਪਾਂ ਫਰੰਟ ਵਾਲੀ ਕਾਟ ਪਾਈ ਆ ਇੱਕ ਇੰਚ ਦੀ। ਇੱਕ ਇੰਚ ਦੀ ਕਾਟ ਹੀ ਆਪਾਂ ਪਾਉਣੀ ਆ ਦੇਖੋ ਜੀ ਬਾਂਹ ਦੀ ਗੁਲਾਈ ਦੇਣ ਵਾਸਤੇ। ਅੱਧਾ ਇੰਚ ਲਾਈਨ ਤੋਂ ਇੱਧਰ, ਅੱਧਾ ਇੰਚ ਇੱਧਰ, ਦੋਵੇਂ ਪਾਸੇ ਲਾਈਨ ਤੋਂ ਅੱਧਾ ਅੱਧਾ ਇੰਚ, ਮਤਲਬ ਕਿ ਨਿਸ਼ਾਨ ਲਾਉਣ ਤੋਂ ਬਾਅਦ ਆਪਣਾ ਇੱਕ ਇੰਚ ਹੋ ਗਿਆ। ਇਸ ਤਰ੍ਹਾਂ ਪਾ ਦੇਣੀ ਆਪਾਂ ਸਿਰੇ ਤੱਕ ਗਲਾਈ। ਹੁਣ ਆਪਾਂ ਇਸ ਤਰ੍ਹਾਂ ਪਾ ਦੇਣੀ ਆ ਜੀ ਫਰੰਟ ਵਾਲੀ ਗਲਾਈ। ਦੇਖੋ ਜੀ, ਇਹ ਪੈ ਗਈ ਆਪਣੀ ਬਾਂਹ ਦੀਆਂ ਕਾਟਾਂ ਕਹਿ ਲਓ ਚਾਹੇ ਤੁਸੀਂ ਬਾਂਹ ਦੀ ਗਲਾਈ। ਇਸ ਤਰ੍ਹਾਂ ਕਰ ਲੈਣੀ ਆ ਜੀ ਆਪਾਂ ਕਟਿੰਗ। ਆ ਲਓ ਜੀ, ਆਪਣੀ ਬਾਂਹ ਦੀ ਹੋ ਗਈ ਕਟਿੰਗ। ਹੁਣ ਆਪਾਂ ਪਾਵਾਂਗੇ ਦੇਖੋ ਜੀ ਫਰੰਟ ਵਾਲੀ ਕਾਟ। ਫਰੰਟ ਵਾਲੀ ਕਾਟ ਪਾਉਣ ਲਈ ਆਪਾਂ ਦੋ ਪੱਲੇ ਨੀਚੇ ਛੱਡ ਤੇ ਤੇ ਦੋ ਪੱਲੇ ਆਪਾਂ ਉੱਪਰ ਚੱਕ ਕੇ ਉਹਦੇ ਵਿੱਚ ਜੀ ਆਪਾਂ ਫਰੰਟ ਵਾਲੀ ਪਾ ਦੇਣੀ ਆ ਕਾਟ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਬਾਂਹ ਦੀ ਕਰ ਲਈ ਕਟਿੰਗ। ਜਿੰਨੀ ਆਪਣੀ ਬਾਂਹ, ਦੇਖੋ ਜੀ, ਆਪਣੀ ਬਾਂਹ ਰੈਡੀ ਆ ਗਈ ਸੋਲਾਂ ਇੰਚ। ਆਪਾਂ ਤਿੰਨ ਇੰਚ ਤੁਸੀਂ ਹਰ ਇੱਕ ਸਾਈਜ਼ ਦੇ ਵਿੱਚ ਐਕਸਟਰਾ ਰੱਖਣਾ ਹੁੰਦਾ ਹੈਗਾ। ਜਿੰਨੀ ਤੁਹਾਡੀ ਬਾਂਹ ਰੈਡੀ ਆ, ਤਿੰਨ ਇੰਚ ਐਕਸਟਰਾ। ਮੂਹਰੀ ਹੈਗੀ ਆ ਦੇਖੋ ਜੀ ਆਪਣੀ ਪੰਜ ਇੰਚ, ਪੰਜ ਇੰਚ ਤੋਂ ਆਪਾਂ ਦੋ ਇੰਚ ਰੱਖਿਆ ਐਕਸਟਰਾ ਮਾਰਜਨ ਵਾਸਤੇ। ਤੇ ਫਿਟਿੰਗ ਵਾਲੀ ਸਿਲਾਈ ਨੂੰ ਵੀ ਤੇ ਐਕਸਟਰਾ ਮਾਰਜਨ ਵਾਲੀ ਸਿਲਾਈ ਨੂੰ ਵੀ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾਉਣ ਤੋਂ ਬਾਅਦ ਐਕਸਟਰਾ ਕੱਪੜੇ ਦੀ ਕਰ ਦੇਣੀ ਹੈਗੀ ਕਟਿੰਗ। ਇਹ ਸੀ ਜੀ ਆਪਣੀ ਬਾਂਹ ਦੀ ਗੁਲਾਈ। ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ please like, comment and subscribe. Thank you ਜੀ।